ਕਦੀ ਕਿਸੇ ਦੀ ਤਰੱਕੀ ਵੇਖ ਕੇ ਦੁਖੀ ਨਹੀਂ ਹੋਣਾ। ਜੇ ਤੰਦਰੁਸਤ ਰਹਿਣਾ ਚਾਹੁੰਦੇ ਹੋ, ਕਦੀ ਕਿਸੇ ਦੀ ਤਰੱਕੀ ਵੇਖ ਕੇ ਦੁਖੀ ਨਾ ਹੋ। ਕਿਸੇ ਦੀ ਤਰੱਕੀ ਵੇਖ ਕੇ ਅੰਦਰੋਂ ਖੁਸ਼ ਹੋ, ਖੁਸ਼ ਹੋ। ਕਿਸੇ ਦਾ ਕਾਰੋਬਾਰ ਵੇਖ ਕੇ, ਕਿਸੇ ਦਾ ਪੁੱਤਰ ਧੀ ਲਾਇਕ ਵੇਖ ਕੇ ਕਹੋ, ਸੱਚਾ ਪਾਤਸ਼ਾਹ, ਇਹੋ ਜਿਹੇ ਬੱਚੇ ਸਾਰਿਆਂ ਨੂੰ ਦੇਈਂ। ਮਹਾਰਾਜ, ਇਹੋ ਜਿਹਾ ਘਰ ਸਾਰਿਆਂ ਦਾ ਬਣੇ। ਸੱਚਾ ਪਾਤਸ਼ਾਹ, ਐਦਾਂ ਦੇ। ਮੈਂ ਸੱਚ ਕਹਿਣਾ, ਜਦੋਂ ਮੈਂ ਇੱਥੇ ਆਉਣਾ ਨਾ ਯੂਪੀ, ਤੁਹਾਡੇ ਫਾਰਮ ਵੇਖਦਾ, ਤੁਹਾਡੀਆਂ ਕੋਠੀਆਂ ਵੇਖਦਾ, ਮੈਂ ਅੰਦਰੋਂ ਕਹਿਣਾ, ਯਾਰ ਸਾਡੇ ਪੰਜਾਬੀ ਕਿੰਨੇ ਸੁਖੀ ਨੇ, ਕਿੰਨੇ ਸੋਹਣੇ ਘਰਾਂ 'ਚ ਬੈਠੇ ਨੇ, ਕਿੰਨਾ ਸੋਹਣਾ ਵਾਤਾਵਰਨ ਹੈ। ਤੁਹਾਡੇ ਬੱਚੇ ਵੇਖ ਕੇ, ਤੁਹਾਡਾ ਪਰਿਵਾਰ ਵੇਖ ਕੇ ਮਨ ਨੂੰ ਖੁਸ਼ੀ ਹੁੰਦੀ ਹੈ, ਚਾਅ ਚੜ੍ਹਦਾ। ਕੋਈ ਸਾਨੂੰ ਆਪਣਾ ਕਾਰੋਬਾਰ ਵਿਖਾਉਂਦਾ, ਕੋਈ ਘਰ ਵਿਖਾਉਂਦਾ। ਅਸੀਂ ਵਿਦੇਸ਼ਾਂ ਤੱਕ ਜਾ ਕੇ ਦੱਸਦੇ ਹਾਂ ਕਿ ਜੇ ਜੰਮੂ, ਇੱਥੇ ਆਪਣਾ ਯੂਪੀ ਦੇ ਵਿੱਚ, ਉੱਤਰਾਖੰਡ ਦੇ ਵਿੱਚ ਕਿੱਦਾਂ ਪਰਿਵਾਰ ਆਪਣੇ ਭਰਾ ਸੁਖੀ ਵਸ ਰਹੇ ਨੇ, ਕਿੱਦਾਂ ਉਹ ਗੰਨਿਆਂ ਦੀ ਖੇਤੀ ਕਰਦੇ ਆ, ਕਿੱਦਾਂ ਕਣਕ ਦੀ ਖੇਤੀ ਕਰਦੇ ਆ, ਕਿੱਦਾਂ ਵੱਡੇ ਵੱਡੇ ਉਹਨਾਂ ਦੇ ਕੋਲ ਕੰਬਾਈਨਾਂ, ਟਰੈਕਟਰ ਨੇ ਆਪਣੇ। ਹਰ ਬੰਦੇ ਨੇ ਰੋਟੀ ਆਪਣੀ ਖਾਣੀ ਹੈ, ਖਾਣੀ ਹੈ। ਕਿਸੇ ਦੇ ਵੱਲ ਵੇਖ ਕੇ ਖੁਸ਼ ਹੋਗੇ, ਇਹਦੇ ਨਾਲ ਤੁਹਾਡੇ ਅੰਦਰ ਤੰਦਰੁਸਤੀ ਆਏਗੀ, ਤੁਸੀਂ ਅੰਦਰੋਂ ਠੀਕ ਹੋਗੇ। ਅੱਜ ਦੁਖੀ ਕਿਉਂ ਬੰਦਾ? ਅੱਜ ਦੂਜਿਆਂ ਦੇ ਕਾਰੋਬਾਰ ਵੇਖ ਕੇ ਸੜ ਰਿਹਾ, ਹਾਏ ਉਹ ਮੇਰੇ ਤੋਂ ਅੱਗੇ ਲੰਘ ਗਿਆ, ਮੈਂ ਉਹ ਤੋਂ ਪਿੱਛੇ ਰਹਿ ਗਿਆ।